ਫਗਵਾੜਾ ਦੇ ਚਹੇੜੂ ਪੁੱਲ ਦੇ ਉੱਪਰ ਹੋਇਆ ਦਰਦਨਾਕ ਹਾਦਸਾ, ਦੋ ਟਰੱਕਾਂ ਦੀ ਹੋਈ ਆਪਸੀ ਟੱਕਰ, ਇੱਕ ਹੋਇਆ ਗੰਭੀਰ ਜ਼ਖਮੀ, ਇੱਕ ਦੀ ਹੋਈ ਮੌਕੇ ਤੇ ਹੀ ਮੌਤ। ਦੇਖੋ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ, ਕਿੱਥੋਂ ਕਿੱਥੇ ਆ ਰਹੇ ਸੀਗੇ ਜੀ?
ਦਿੱਲੀਓਂ ਆ ਰਹੇ ਸੀ।
ਹਾਂਜੀ?
ਦਿੱਲੀਓਂ ਅੰਮ੍ਰਿਤਸਰ।
ਤੇ ਐਕਸੀਡੈਂਟ ਹੋਇਆ ਕਿੱਦਾਂ ਹੈ?
ਇਹ ਪਤਾ ਨਹੀਂ ਝੋਕ ਝਾਕ ਲੱਗ ਗਈ।
ਕੀ ਨਾਂ ਕੀ ਹੈ ਡਰਾਈਵਰ ਦਾ?
ਇਹਦਾ ਗੁਰਜੰਟ ਸਿੰਘ।
ਹਾਂਜੀ?
ਗੁਰਜੰਟ ਸਿੰਘ।
ਗੁਰਜੰਟ ਸਿੰਘ। ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ ਮਾਲ?
ਇਹ ਦਿੱਲੀਓਂ ਅੰਮ੍ਰਿਤਸਰ।
ਦਿੱਲੀ ਅੰਮ੍ਰਿਤਸਰ। ਤੇ ਹੋਇਆ ਕਿੱਥੇ ਹੈ ਐਕਸੀਡੈਂਟ?
ਆ ਜਲੰਧਰੋਂ ਪਿੱਛੇ ਹੀ ਆ, ਚਹੇੜੂ ਵਾਲਾ ਪੁਲ ਵੱਜਦਾ।
ਹਾਂਜੀ।
ਹਾਂਜੀ।
ਤੇ ਬੰਦਾ ਕਿੱਦਾਂ ਤੁਹਾਡਾ, ਠੀਕ ਆ?
ਨਹੀਂ ਨਹੀਂ, ਉਹ ਪੂਰਾ ਹੋ ਗਿਆ।
ਹਾਂਜੀ?
ਪੂਰਾ ਹੋ ਗਿਆ।
ਪੂਰਾ ਹੋ ਗਿਆ।
ਜੋਤ ਸਿੰਘ ਭਾਜੀ।
ਹਾਂਜੀ, ਜਿਹੜਾ ਇੱਕ ਐਕਸੀਡੈਂਟ ਹੋਇਆ ਪੁਲ ਤੇ, ਕੀ ਇਹ ਕਿੱਦਾਂ ਹੋਇਆ?
ਇਹ ਭਾਈ ਸਵੇਰ 6:30 ਦਾ ਟਾਈਮ ਸੀਗਾ, ਇਧਰੋਂ ਆ ਰਿਹਾ ਸੀਗਾ ਡਿਵਾਈਡਰ ਤੋਂ, ਰੋਂਗ ਸਾਈਡ ਤੋਂ ਆਹ ਟਰੱਕ ਆ ਰਿਹਾ ਸੀਗਾ। ਇਹਨੇ ਆ ਕੇ ਸਿੱਧੇ ਮੀਂਹ ਦੇ ਵਿੱਚ ਬੰਦਾ ਸਿੱਧਾ ਇਹਨੇ ਆ ਕੇ ਉਹਦੇ ਵਿੱਚ ਵੱਜਿਆ ਟਰੱਕ ਦੇ ਵਿੱਚ ਆ ਕੇ, ਤੇ ਉਹ ਆ ਬੰਦੇ ਦੀ ਡੈਥ ਹੋ ਗਈ ਆ ਤੇ ਦੂਸਰਾ ਬੰਦਾ ਉਹ ਕਾਫੀ ਮੇਜਰ।
ਇਹ ਹੋਇਆ ਕਿਸ ਕਿਸ ਵਿੱਚ ਆ?
ਹਾਂਜੀ?
ਕਿਹੜੀ ਕਿਹੜੀ ਚੀਜ਼ 'ਚ ਹੋਇਆ?
ਇਹ ਭਾਈ ਦੋਨੇ ਟਰੱਕਾਂ ਵਿੱਚ ਹੋਇਆ ਜੀ।
ਦੋਨੇ ਟਰੱਕ ਆਮਣੇ ਸਾਹਮਣੇ ਹੋਈ ਟੱਕਰ?
ਮੇਰੇ ਸਾਹਮਣੇ ਜੀ।
ਹਾਂਜੀ, ਨਹੀਂ, ਆਮਣੇ ਸਾਹਮਣੇ ਹੋਈ ਟਰੱਕ?
ਹਾਂਜੀ, ਆਮਣੇ ਸਾਹਮਣੇ।
ਤੇ ਕਿਸੇ ਦੀ ਮੌਤ ਵੀ ਹੋਈ ਆ?
ਹਾਂਜੀ ਭਾਜੀ, ਇੱਕ ਡਰਾਈਵਰ, ਇੱਕ ਜਿਹੜਾ ਫਰੂਟ ਵਾਲਾ ਡਰਾਈਵਰ ਆ, ਇਹਦੀ ਮੌਤ ਹੋ ਗਈ ਆ।
ਸਰ, ਇੱਕ ਪੁਲ ਦੇ ਉੱਪਰ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ ਸਾਰਾ?
ਸਵੇਰੇ ਸਾਨੂੰ ਪ੍ਰਾਈਵੇਟ ਬੰਦੇ ਦਾ ਕਾਲ ਆਈ ਆ ਤੇ ਉਹ ਕਹਿੰਦੇ ਕਿ ਐਕਸੀਡੈਂਟ ਰੇਲਵੇ ਪੁਲ ਤੇ ਹੋਇਆ। ਉਹ ਜਦੋਂ ਆਪਾਂ ਪਹੁੰਚ ਕੇ ਦੇਖਿਆ ਤੇ ਇੱਕ ਟਰੱਕ ਫਗਵਾੜੇ ਤੋਂ ਜਲੰਧਰ ਜਾ ਰਿਹਾ ਹੈਗਾ, ਇੱਕ ਜਲੰਧਰ ਤੋਂ ਫਗਵਾੜੇ ਆ ਰਿਹਾ ਸੀਗਾ। ਉਹ ਕਹਿੰਦੇ ਜਿਹੜਾ ਫਗਵਾੜੇ ਤੋਂ ਜਲੰਧਰ ਜਾ ਰਿਹਾ ਸੀਗਾ, ਉਹਦੀ ਕਿਤੇ ਝੋਕ ਲੱਗ ਗਈ, ਉਹ ਡਿਵਾਈਡਰ ਟੱਪ ਕੇ ਦੂਜੇ ਟਰੱਕ ਵਿੱਚ ਪੱਥਰ ਦਾ ਲੱਦਿਆ ਹੈਗਾ, ਉਹਦੇ ਵਿੱਚ ਵੱਜਿਆ।
ਤੇ ਸਾਰੇ ਆਮਣੇ ਸਾਹਮਣੇ ਹੋਇਆ ਐਕਸੀਡੈਂਟ?
ਇਹ ਨਹੀਂ ਜੀ, ਇਹ ਦੂਜੇ ਰੋਡ ਤੋਂ ਟੱਪ ਕੇ ਦੂਜੇ ਪਾਸੇ ਆਇਆ ਜੀ।
ਤੇ ਕੋਈ ਮੱਗੀ ਜਾਨ ਨਹੀਂ ਲੈ?
ਇੱਕ ਦੀ ਮੌਤ ਹੋ ਗਈ ਆ, ਇੱਕ ਨੂੰ ਰੈਫਰ ਕਰ ਦਿੱਤਾ ਸਿਵਲ ਹਸਪਤਾਲ।
ਕਿਹੜੇ ਟਰੱਕ ਵਾਲੇ ਦੀ ਹੋਈ ਜੀ ਮੌਤ ਜੀ?
ਜਿਹੜਾ ਫਗਵਾੜੇ ਤੋਂ ਜਲੰਧਰ ਜਿਹੜਾ ਟੱਪ ਕੇ ਇੱਧਰ ਦੂਜੇ ਪਾਸੇ ਆ।
ਤੇ ਦੂਸਰੀ ਦੀ ਕੰਡੀਸ਼ਨ ਕਿੱਦਾਂ ਜੀ?
ਦੂਸਰੇ ਦੀ ਹਾਲਤ ਉਹਦੀ ਵੀ ਇਸ ਤੱਕ ਗੰਭੀਰ ਆ, ਇਸ ਕਰਕੇ ਉਹ ਹਸਪਤਾਲ ਪਹੁੰਚ ਗਏ।
ਸਰ, ਕੀ ਕਾਰਵਾਈ ਵਗੈਰਾ ਕਰ ਰਹੇ?
ਹਾਂਜੀ?
ਕੀ ਕਾਰਵਾਈ ਵਗੈਰਾ ਕਰ ਰਹੇ?
ਕਾਰਵਾਈ ਥਾਣਾ ਸਦਰ ਦੇ ਹਵਾਲੇ ਕਰ ਦੇਣਾ ਆਈਓ ਤੇ, ਜਦੋਂ ਆਏਗਾ ਤੇ ਉਹ ਜੋ ਵੀ ਚੰਗਾ ਲੱਗੇਗਾ ਕਰ ਦੇਣਗੇ।